ਸੋਰਠ ਮਹੱਲਾ ਪੰਜਵਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ,
ਸਤਿਗੁਰੂ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਪਰਮੇਸ਼ਰ ਅੱਗੇ ਹੁਣ ਬੇਨਤੀਆਂ ਕਰੀਏ। ਹੇ ਮਹਾਰਾਜ, ਕਰੋੜਾਂ ਬ੍ਰਹਮੰਡ ਤਾਂ ਰੋਮ ਰੋਮ 'ਚ ਲੱਗੇ ਹੋਏ ਹੈ। ਭਾਈ ਗੁਰਦਾਸ ਜੀ ਨੇ ਕਿਹਾ ਹੈ, ਕੋਟ ਕੋਟ ਬ੍ਰਹਮੰਡ ਏਕ ਏਕ ਰੋਮ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੋਏ। ਕਰੋੜਾਂ ਕਰੋੜਾਂ ਬ੍ਰਹਮੰਡ ਇੱਕ ਇੱਕ ਰੋਮ 'ਚ ਜਿਹਦੇ ਰੱਖੇ ਹੋਏ ਹੈ, ਉਹਨੂੰ ਗੁਰੂ ਨਾਨਕ ਰੂਪ ਧਾਰ ਕੇ ਦਰਸ਼ਨ ਦਿਖਾਇਆ ਹੈ। ਐਸੀ ਮਿਹਰ ਕੀਤੀ ਉਸ ਪਰਮੇਸ਼ਰ ਨੇ। ਇਉਂ ਕੋਟ ਕਰੋੜਾਂ ਬ੍ਰਹਮੰਡਾਂ ਦਾ ਜਿਹੜਾ ਠਾਕੁਰ ਮਾਲਕ ਹੈ, ਸਰਬ ਕਾ ਸੁਆਮੀ,
ਸਰਬ ਜੀਆਂ ਕਾ ਦਾਤਾ ਰੇ।
ਸਾਰਿਆਂ ਜੀਆਂ ਦਾ ਰੇਹੇ ਭਾਈ ਉਹ ਦਾਤਾ ਹੈ, ਸਭ ਨੂੰ ਰੋਜੀ ਦੇਣ ਵਾਲਾ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜ਼ਮਾਨ ਕੋ ਦੇ ਹੈ।
ਪ੍ਰਤਪਾਲੈ ਨਿਤ ਸਾਰ ਸਮਾਲੈ,
ਵੇਖੋ, ਸਾਰਿਆਂ ਦੇ ਪ੍ਰਤੀ ਤਾਂ ਹੀ ਮਾਤਾ ਦੇ ਉਦਰ ਵਿੱਚ ਵੀ ਪ੍ਰਤਿਪਾਲਾ ਕਰਦਾ ਹੈ, ਇੱਥੇ ਧਰਤੀ ਦੇ ਵੀ ਪ੍ਰਤਿਪਾਲਾ ਕਰਦਾ ਹੈ, ਸਾਰਿਆਂ ਨੂੰ ਭਲੀ ਪ੍ਰਕਾਰ ਸੰਭਾਲ ਕੇ ਰੱਖਦਾ ਹੈ।
ਇਕ ਗੁਣ ਨਹੀਂ ਮੂਰਖ ਜਾਤਾ ਰੇ।
ਐਡਾ ਉਪਕਾਰ ਵਾਹਿਗੁਰੂ ਦਾ ਇੱਕ ਗੁਣ ਵੀ ਇਸ ਮੂਰਖ ਨੂੰ ਮਨ ਜਾਣਿਆ ਨਹੀਂ, ਉਹਦੇ ਉਪਕਾਰਾਂ ਨੂੰ ਭੁਲਾਈ ਬੈਠਾ ਹੈ।
ਹਰ ਆਰਾਧਨਾ ਜਾਣਾ ਰੇ,
ਅਰੇ ਭਾਈ, ਹਰੀ ਨੂੰ ਭਾਵਨਾ ਨਾਲ ਨਹੀਂ ਆਰਾਧਨ ਜਾਣਿਆ, ਸਰਧਾ ਦੇ ਨਾਲ ਨਹੀਂ। ਰਾਤ ਦੇ ਦਿਲ ਦੀ ਜਿਵੇਂ ਕੋਈ ਕਾਮ ਪਰੇ ਹਰ ਸਿਮਰੀਏ ਐਸਾ ਸਿਮਰੋ ਨਿਤ। ਜਦੋਂ ਕੋਈ ਮਤਲਬ ਪਏ ਇੱਕ ਪੈਰ ਦੇ ਭਾਰ ਤੇ ਆ ਕੇ ਭਾਈ ਵੀ ਚੰਗਾ ਲੱਗਣ ਲੱਗ ਜਾਂਦਾ, ਅਰਦਾਸ ਵੀ ਚੰਗੀ ਲੱਗਣ ਲੱਗ ਜਾਂਦੀ ਹੈ, ਸੁਖਣਾ ਵੀ ਚੰਗੀ ਲੱਗਦੀ ਹੈ, ਉਦੋਂ ਸਭ ਕੁਝ ਕਰਦਾ। ਜਦੋਂ ਕੰਮ ਨਾ ਹੋਵੇ ਉਦੋਂ ਨੇੜੇ ਹੀ ਨਹੀਂ ਜਾਣਾ ਦਰਬਾਰ ਦੇ। ਇਸ ਪ੍ਰਕਾਰ ਦੀ ਹਾਲਤ ਹੈ ਦੁਨੀਆ ਦੀ। ਮਹਾਰਾਜ ਕਹਿੰਦੇ, ਹੇ ਹਰੀ, ਤੈਨੂੰ ਅਰਾਧਨ ਪੂਰਾ ਦਿਲ ਦੀ ਭਾਵਨਾ ਨਾਲ ਨਹੀਂ ਜਾਣਿਆ ਹੈ।
ਹਰ ਹਰ ਗੁਰ ਗੁਰ ਕਰਤਾ ਰੇ।
ਰੱਬ ਸੰਸਾਰ ਜਿਵੇਂ ਦਿਨਾਂ ਦਾ ਸੁਭਾਅ ਹੈ, ਹਰ ਹਰ ਨਿਤ ਕਰ ਰਸਨਾ ਕਹਿਆ ਕੁਛ ਨ ਜਾਣੀ, ਐਵੇਂ ਹਰ ਹਰ ਗੁਰ ਗੁਰ ਕਰਦੇ ਰਹਿੰਦੇ ਹੈ। ਕਿ ਮਹਾਰਾਜ, ਅਸੀਂ ਆਪ ਨੂੰ ਭਗਤਾਂ ਦੀ ਨਿਆਈ ਸਰਧਾ ਦੇ ਨਾਲ ਤਨ ਮਨ ਧਨ ਦੇ ਕੇ ਜਿਹੜਾ ਆਰਾਧਨਾ ਹੈ ਇਹ ਨਹੀਂ ਜਾਣਿਆ। ਹੇ ਸਤਿਗੁਰੂ, ਜਿਵੇਂ ਬੱਚੇ ਨੂੰ ਜਿਵੇਂ ਸਿਖਾਈਏ ਤੋਤਲੇ ਵਾਕਾਂ ਨਾਲ ਉਹ ਬਚਨ ਕਰਦਾ ਹੈ, ਐਵੇਂ ਇਹ ਹਰੀ ਸਾਰਿਆਂ ਦੇ ਪਾਪਾਂ ਦੇ ਹਾਰਕ, ਹੇ ਗੁਰੂ ਚੇਤਨ ਸਰੂਪ, ਹੇ ਗੁਰੂ ਪਰਮੇਸ਼ਰ ਬ੍ਰਹਮ, ਗੁਰੂ ਨਾਨਕ ਰੂਪ, ਇਉਂ ਆਪਦੇ ਨਾਮਾਂ ਦਾ ਉਚਾਰਨ ਅਸੀਂ ਬੱਚਿਆਂ ਵਾਂਗ ਕਰਦੇ ਹਾਂ। ਸਾਨੂੰ ਆਰਾਧਨ ਦੀ ਜਾਂਚ ਨਹੀਂ ਕੋਈ ਹੈ ਕਿਸੇ ਪ੍ਰਕਾਰ ਦੀ।
ਹਰ ਜੀਉ ਨਾਮ ਪਰਿਓ ਰਾਮਦਾਸ।
ਹੇ ਹਰੀ ਅਕਾਲ ਪੁਰਖ ਜੀ, ਸਾਡਾ ਨਾਮ ਗੁਰੂ ਰਾਮਦਾਸ ਦੇ ਸੇਵਕ ਪੈ ਗਿਆ ਹੈ। ਰਾਮਦਾਸ ਰਾਮ ਪਰਮੇਸ਼ਰ ਦੇ ਸੇਵਕ ਸਾਡਾ ਨਾਮ ਪੈ ਗਿਆ ਹੈ।
ਰਹਾਉ। ਦੀਨ ਦਇਆਲ ਕਿਰਪਾਲ ਸੁਖ ਸਾਗਰ,
ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਕਿਰਪਾ ਦੇ ਘਰ, ਹੇ ਸੁੱਖਾਂ ਦੇ ਸਮੁੰਦਰ,
ਸਰਬ ਘਟਾਂ ਭਰਪੂਰੀ ਰੇ।
ਉਹ ਸਾਰਿਆਂ ਘਟਾਂ ਹਿਰਦਿਆਂ 'ਚ ਭਰਪੂਰੀ ਲਵਾਲਾ ਭਰੇ ਹੋਏ ਹੋ ਰਹੇ ਪਿਆਰੇ।
ਪੇਖਤ ਸੁਨਤ ਸਦਾ ਹੈ ਸੰਗੇ।
ਸਾਰਿਆਂ ਦੀਆਂ ਕਰਤੂਤਾਂ ਨੂੰ, ਲੁਕਵਿਆਂ ਕੰਮਾਂ ਨੂੰ ਵੇਖ ਰਿਹਾ, ਸਾਰਿਆਂ ਦੀਆਂ ਗੁਪਤ ਕੰਨਾਂ ਫੂਸੀਆਂ ਨੂੰ ਤੂੰ ਸੁਣ ਰਿਹਾ ਤੇ ਸਾਰਿਆਂ ਦੇ ਸੰਗ ਹੈ।
ਮੈਂ ਮੂਰਖ ਜਾਣਿਆ ਦੂਰੀ ਰੇ।
ਅਸੀਂ ਮਮਤਾ 'ਚ ਫਸਿਆ ਮੂਰਖਾਂ ਨੂੰ ਮਹਾਰਾਜ ਆਪ ਨੂੰ ਦੂਰ ਜਾਣਿਆ, ਅੰਤਰਯਾਮੀ ਨੂੰ ਨੇੜੇ ਖੜਾ ਨਹੀਂ ਜਾਣਦੇ, ਹਰ ਵਕਤ ਅੰਗ ਸੰਗ।
ਹਰ ਬੇਅੰਤ ਹਉ ਮਿਤ ਕਰ ਵਰਨੋ।
ਹੇ ਹਰੀ, ਤੂੰ ਬੇਅੰਤ ਅੰਤ ਤੋਂ ਰਹਿਤ ਹੈ। ਅਸੀਂ ਵੇਦ ਸ਼ਾਸਤਰਾਂ ਦੇ ਅੰਦਾਜ਼ੇ ਨਾਲ ਮਿਣਤੀਆਂ ਬਣਾ ਬਣਾ ਕੇ ਵੀ ਸਾਖ ਤੇਰੇ ਸਰੂਪ ਨੂੰ ਈਸ਼ਰ ਅਨੀਸ਼ਰਵਾਦੀ ਹੈ, ਜੀਵ ਦੇ ਰੂਪ ਨੂੰ ਕਹਿੰਦਾ ਸੰਗੇ ਹੂੰ ਪੁਰਖਾ, ਸੁਰਤੀ ਦੁਆਰਾ ਸਾਖ ਕਹਿੰਦਾ ਹੈ ਅਤੇ ਸਾਖੀ ਚੇਤਾ ਕੇਵਲ ਨਿਰਗੁਣਾਚੀ ਦੱਸਦਾ ਹੈ। ਕੋਈ ਮਾਇਆ ਸਬਲ ਇੱਕ ਦੇਸੀ ਈਸ਼ਰ ਨੂੰ ਨਿਆਇਕ ਦੱਸਦਾ ਹੈ। ਇਉਂ ਮਹਾਰਾਜ ਮਿਣਤੀ ਦੇ ਨਾਲ ਕਰਕੇ ਵਰਣਨ ਕਰਦੇ ਹਾਂ ਅਸੀਂ।
ਕਿਆ ਜਾਣਾ ਹੋਏ ਕੈਸੋ ਰੇ।
ਇਹ ਕੀ ਜਾਣੀਏ ਮਹਾਰਾਜ ਦਾ ਕਿਸ ਪ੍ਰਕਾਰ ਦਾ ਸਰੂਪ ਹੈ। ਇਹ ਤਾਂ ਛਿਆ ਸੂਰਮਿਆਂ ਨੂੰ ਜਿਵੇਂ ਹਾਥੀ ਵਿਖਾਈਏ, ਜਿਨ ਕੰਨ ਵੇਖੇ ਉਹ ਕਹਿੰਦਾ ਛੱਜਾਂ ਵਰਗਾ ਹੈ, ਜਿਨ ਸੁੰਡ ਵੇਖੇ ਕਹਿੰਦਾ ਰੱਸੇ ਵਰਗਾ ਹੈ, ਪੈਰ ਵੇਖਣ ਵਾਲਾ ਕਹਿੰਦਾ ਥੰਮਲੇ ਵਰਗਾ ਹੈ, ਢਿੱਡ ਵੇਖਣ ਵਾਲਾ ਹੀਰੇ ਵਰਗਾ ਦੱਸਦਾ ਹੈ। ਇਉਂ ਮਹਾਰਾਜ ਕੀ ਜਾਣੀਏ ਕਿਹਾ ਜਿਹਾ ਸਰੂਪ। ਇੱਕੇ ਸਰੂਪ ਨੂੰ ਸੂਰਮਿਆਂ ਛਿਆਂ ਨੂੰ ਵੱਖੋ ਵੱਖ ਵੇਖ ਕੇ ਫੇਰ ਅਨੁਵਾਦ ਕਰਨ ਲੱਗ ਗਏ ਝਗੜਾ। ਇਵੇਂ ਸ਼ਾਸਤਰਾਂ ਵਾਲੇ ਇੱਕ ਇੱਕ ਅੰਗ ਨੂੰ ਲੈ ਕੇ ਝਗੜਾ ਕਰਦੇ ਹੈ। ਕੀ ਜਾਣੀਏ ਕਿਹਾ ਜਿਹਾ ਤੇਰਾ ਸਰੂਪ ਹੈ, ਕਸਮ ਤੋਂ ਅਕੱਥ ਹੈ।
ਕਰੋ ਬੇਨਤੀ ਸਤਿਗੁਰ ਆਪਣੇ।
ਅਸੀਂ ਤਾਂ ਆਪਣੇ ਸਤਿਗੁਰਾਂ ਦੇ ਪਾਸ ਮਹਾਰਾਜ ਬੇਨਤੀ ਕਸਮ ਕਰਦੇ ਹਾਂ।
ਮੈਂ ਮੂਰਖ ਦੇਹੁ ਉਪਦੇਸੋ ਰੇ।
ਹੇ ਗਰੀਬ ਨਵਾਜ, ਮੈਂ ਤਾਂ ਬਸਮਝ ਹਾਂ, ਮੈਨੂੰ ਤਾਂ ਗਿਆਤ ਨਹੀਂ ਹੈ, ਕਿਰਪਾ ਕਰਕੇ ਉਪਦੇਸ਼ ਦਿਓ, ਮੇਰੇ ਤਾਂ ਸਮਝ ਪਵੇ ਸਰੂਪ ਦੀ।
ਮੈਂ ਮੂਰਖ ਕੀ ਕੇਤਕ ਬਾਤ ਹੈ।
ਜੇ ਕਹਿਣ ਮੂਰਖ ਨੂੰ ਉਪਦੇਸ਼ ਕੀ ਦੇਈਏ ਤਾਂ ਨਿਮਰਤਾ ਨਾਲ ਕਹੀਏ, ਹੇ ਮਹਾਰਾਜ ਮੇਰੀ ਮੂਰਖ ਦੇ ਉਧਰਨ ਦੀ ਕਿਹੜੀ ਗੱਲ ਹੈ।
ਕੋਟ ਪਰਾਧੀ ਤਰਿਆ ਰੇ।
ਕਰੋੜਾਂ ਮਹਾਰਾਜ ਸੱਜਣ ਠੱਗ ਵਰਗੇ ਅਤੇ ਮਹਾਰਾਜ ਮਰਦਾਨੇ ਨੂੰ ਕੜਾਹਿਆਂ 'ਚ ਪਾ ਕੇ ਤਲਣ ਵਾਲੇ ਇਹੋ ਜਿਹੇ ਕਰੋੜਾਂ ਗੁਨਾਹਗਾਰ ਮਰਦਾਨੇ ਨੂੰ ਅੰਦਰ ਹੀ ਦਾਣੇ ਨੂੰ ਫੱਕ ਜਾਣ ਵਾਲੇ ਦੈਂਤਾਂ ਦਾ ਆਪ ਨੇ ਉਧਾਰ ਕੀਤਾ। ਉਹ ਕਰੋੜਾਂ ਗੁਨਾਹ ਕਰਨ ਵਾਲੇ ਤਰ ਗਏ ਆਪ ਦੀ ਸੰਗਤ ਕਰਕੇ। ਤਾਂ
ਗੁਰੂ ਨਾਨਕ ਜਿਨ ਸੁਣਿਆ ਪੇਖਿਆ,
ਹੇ ਸਤਿਗੁਰੂ ਨਾਨਕ ਦੇਵ, ਜਿਨ੍ਹਾਂ ਨੇ ਆਪ ਦੇ ਨਾਮ ਨੂੰ ਸੁਣਿਆ ਕਿ ਸਾਡੇ ਸਤਿਗੁਰੂ ਨਾਨਕ ਦੇਵ ਜੀ ਗੁਰੂ ਹੈ, ਜਿਨ੍ਹਾਂ ਨੇ ਦਰਸ਼ਨ ਕੀਤੇ ਤੁਹਾਡੇ ਸੱਚੇ ਪਾਤਸ਼ਾਹ,
ਤੇ ਫਿਰ ਗਰਭਾਸ ਨਾ ਪਰਿਆ ਰੇ।
ਉਹ ਮੁੜ ਕੇ ਗਰਭ ਦੇ ਆਸ ਮੂੰਹ 'ਚ ਜੂਨ 'ਚ ਨਹੀਂ ਪਿਆ। ਜਿਵੇਂ ਗੁਰੂ ਸਾਹਿਬ ਜੀ ਨੂੰ ਠੱਗਾਂ ਨੂੰ ਦੱਸਣ ਵੀ ਉਹ ਅੱਗੇ ਚਿਖਾ ਮੱਚਦੀ ਵੱਲ ਨਿਗਾਹ ਕੀਤੀ ਸੀ, ਉਸ ਪਾਪੀ ਦੇ ਪਾਪ ਸਾਰੇ ਬਖਸ਼ੇ ਗਏ। ਪਹਿਲਾਂ ਚੋਰਾਂ ਨੂੰ ਦੱਸਿਆ ਕਿ ਜਾਮੇ ਨੂੰ ਡੰਡ ਦਿੰਦੇ ਆ, ਕੁੱਟਦੇ ਆ, ਡਰਦੇ ਪਾਸੇ ਵੀ ਲੰਘ ਗਏ। ਫੇਰ ਪਾਲਕੀਆਂ ਚੜਾਈ ਜਾਣ, ਇਹ ਪੁੱਛਦੇ ਵੀ ਤੁਸੀਂ ਇਹ ਕੌਣ ਹੋ? ਉਹ ਕਹਿੰਦੇ ਤੁਹਾਨੂੰ ਪਰਲੋਕ ਦੀ ਹਾਲਤ ਵਿਖਾਈ ਹੈ, ਇਹ ਸੀ ਪਾਪੀ, ਇਹਦੇ ਤੇ ਗੁਰੂ ਨਾਨਕ ਸਾਹਿਬ ਦੀ ਨਿਗਾਹ ਪੈ ਗਈ। ਉਹ ਨਿਗਾਹ ਪੈਣ ਨਾਲ ਇਹਦੇ ਪਾਪ ਮਾਰੇ ਬਖਸ਼ ਕੇ ਹੁਣ ਬਕੁੰਠ ਨੂੰ ਚੱਲਿਆ ਏ। ਸੁਣ ਕੇ ਕਹਿੰਦੇ ਕੌਣ ਹੈ ਗੁਰੂ ਨਾਨਕ ਸਾਹਿਬ? ਕਹਿੰਦੇ ਜਿਨ੍ਹਾਂ ਵਾਸਤੇ ਅੱਗ ਚੱਲੇ ਹੋ। ਸੁਣ ਕੇ ਉੱਥੋਂ ਹੀ ਮੂੰਹ ਝੁਕਾ ਲੈ ਲਿਆ ਤੇ ਪੱਲੇ ਪਕੜ ਕੇ ਗਲ 'ਚ ਪਾ ਕੇ ਲੱਗੇ ਬੇਨਤੀਆਂ ਕਰਨ। ਇਸ ਪ੍ਰਕਾਰ ਸਾਧ ਸੰਗਤ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਭਾਵੇਂ ਠੱਗ ਬਣ ਕੇ ਮਹਾਰਾਜ ਨੂੰ ਮਾਰਨ ਵਾਸਤੇ ਆਏ ਸੀ, ਇਸ ਪ੍ਰਕਾਰ ਸੱਚੇ ਪਾਤਸ਼ਾਹ ਨੂੰ ਜਿਹਨ ਸੁਣ ਕੇ ਵੇਖ ਵੀ ਲਿਆ ਹੈ, ਸੇ ਫਿਰ ਗਰਵਾਸ ਨਾ ਭਰਿਆ ਰਹੇ, ਉਹ ਮੁੜ ਕੇ ਗਰਭ ਦੇ ਮੂੰਹ ਜੂਨਾਂ 'ਚ ਨਹੀਂ ਪੈਂਦਾ। ਇਹ ਸਰਦਾ ਦੇ ਨਾਲ ਸਾਧ ਸੰਗਤ ਜੀ ਜਿਵੇਂ ਘੰਡਾ ਹੇੜੇ ਦੇ ਸ਼ਬਦ ਨੂੰ ਹਰਨ ਸੁਣ ਕੇ ਪ੍ਰਾਣ ਦੇ ਦਿੰਦਾ, ਐਂ ਗੁਰੂ ਨਾਨਕ ਸਾਹਿਬ ਦਾ ਨਾਮ ਸੁਣ ਕੇ ਜਿਹਨ ਪ੍ਰਾਣ ਵਾਰੇ ਹੈ। ਜਿਵੇਂ ਜੈਤੋ ਸਿੰਘਾਂ ਨੂੰ ਗੋਲੀਆਂ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਖਾਧੀਆਂ ਅਤੇ ਵੇਖਿਆ ਦਰਸ਼ਨ ਕੀਤੇ, ਜਿਵੇਂ ਪਤੰਗੇ ਦੀਵੇ ਦੀ ਲਾਟ ਨੂੰ ਵੇਖ ਕੇ ਟਿੱਡੀਆਂ ਪਿੱਛੇ ਮੁੜ ਜਾਂਦੀਆਂ, ਉਹ ਪਰਵਾਨੇ ਸੜ ਜਾਂਦੇ ਹੈ। ਐਂ ਜਿਨ੍ਹਾਂ ਨੂੰ ਕੁਰਬਾਨੀਆਂ ਕੀਤੀਆਂ ਮਹਾਰਾਜ ਦੇ ਅੱਗੇ ਆਪਾ ਵਾਰਿਆ ਹੈ। ਇਸ ਪ੍ਰਕਾਰ ਸੁਣਿਆ ਤੇ ਵੇਖਿਆ, ਉਹ ਮੁੜ ਕੇ ਗਰਭ ਦੀ ਜੂਨ 'ਚ ਨਹੀਂ ਪੈਣਗੇ, ਮੁਕਤ ਹੋ ਜਾਣਗੇ। ਜਿਨ੍ਹਾਂ ਨੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਹੈ ਤੇ ਜਿਨ੍ਹਾਂ ਨੇ ਸਾਧ ਸੰਗਤ ਜੀ ਬਰਾਗ ਵੇਖ ਰੂਪੀ ਨੇਤਰਾਂ ਨਾਲ ਵੇਖਿਆ ਹੈ, ਮੁੜ ਕੇ ਉਹ ਗਰਭ ਦੇ ਵਿੱਚ ਨਹੀਂ ਪੈਣਗੇ, ਮੁਕਤ ਹੋ ਜਾਣਗੇ। ਜਿਨ੍ਹਾਂ ਨੂੰ ਸਰਵਣ ਗੁਰਾਂ ਦੁਆਰਾ ਕੀਤਾ ਹੈ ਤੇ ਫਿਰ ਨਿਧਿਆਸਨ ਕੀ ਮੰਨਣ ਕੀਤਾ ਹੈ, ਨਿਧਿਆਸਨ ਕੀਤਾ ਹੈ, ਫਿਰ ਸਖਿਆਤ ਰੂਪ ਨੂੰ ਵੇਖ ਲਿਆ, ਉਹ ਮੁੜ ਕੇ ਗਰਭ ਦੇ ਵਿੱਚ ਨਹੀਂ ਪੈਂਦੇ। ਐਸਾ ਗੁਰੂ ਨਾਨਕ ਸਾਹਿਬ ਦਾ ਤੇਜ ਪ੍ਰਤਾਪ ਹੈ। ਗੁਰੂ ਨਾਨਕ ਅਕਾਲ ਪੁਰਖ ਰੂਪ ਹਨ।
ਸੋਰਠ ਮਹੱਲਾ ਪੰਜਵਾ। ਜਿਨ੍ਹਾਂ ਬਾਤ ਕੋ ਬਹੁਤ ਅੰਦੇਸਰੋ,
ਜਿਨ੍ਹਾਂ ਗੱਲਾਂ ਦਾ ਸਾਧ ਸੰਗਤ ਜੀ ਬੜਾ ਭਾਰੀ ਸੰਸਾ ਸੀ, ਦੇਖੋ ਅਚਰਜ ਪਿਆ।
ਤੇ
ਅਚਰਜ ਦੱਸਦੇ ਹਨ ਇਹ ਸ਼ਬਦ ਵਿੱਚ ਮਹਾਰਾਜ ਸਾਹਿਬ।
ਮਿਟੇ ਸਭ ਗਿਆ,
ਜਿਨ੍ਹਾਂ ਗੱਲਾਂ ਦਾ ਪ੍ਰਮਾਣਗਤ, ਪ੍ਰਮੇਗਤ, ਵਿਪਰਜੇ ਆਦਿਕ ਬੜੇ ਭਾਰੀ ਸੰਸੇ ਸੀ। ਜੀਵ ਇਸ ਦਾ ਭੇਦ ਸੱਤ ਹੈ ਵੀ ਅਭੇਦ ਸੱਤ ਹੈ, ਤੇ ਮੁਕਤ ਹੋ ਕੇ ਪੁਰਖ ਫੇਰ ਵੀ ਜਨਮ ਚ ਆਉਂਦਾ ਕਿ ਨਹੀਂ ਆਉਂਦਾ। ਤੇ ਈਸ਼ਰ ਵਿੱਚ ਆਰੀਏ ਕਹਿੰਦੇ 3.5 ਕਰੋੜ ਸੱਚਾ ਪ੍ਰਕਾਸ਼ 'ਚ ਲਿਖਿਆ ਹੋਇਆ ਹੈ ਕਿ ਸਾਢੇ ਕਰੋੜ 3 ਸਾਲ ਬੜਾ ਰਹਿੰਦਾ ਹੈ, ਫੇਰ ਕਿ ਵਿਛੜ ਜਾਂਦਾ, ਜੀਵ ਬਣ ਜਾਂਦਾ। ਇਸ ਪ੍ਰਕਾਰ ਦੇ ਸੰਸੇ ਸੀ ਅਨੇਕ ਪ੍ਰਕਾਰ ਦੇ ਜਿਨ੍ਹਾਂ ਦੇ
ਤੇ ਮਿਟੇ ਸਭ ਗਿਆ।
ਉਹ ਸਾਰੇ ਮਹਾਰਾਜ ਦੀ ਕਿਰਪਾ ਕਰਕੇ ਮਿਟ ਗਿਆ ਹੈ।
ਸਹਿਜ ਸੈਨ ਅਰ ਸੁਖਮਨ ਨਾਰੀ,
ਹੁਣ ਸਹਿਜ ਸਰੂਪ ਵਿੱਚ ਸੈਨ ਬਿਰਾਜਣਾ ਹੋਇਆ, ਸਹਿਜ ਸੁਖ ਦੇ ਵਿੱਚ ਸੈਨ ਤੇ ਸੁਖਮਨਾ ਨਾੜੀ ਵਿੱਚ ਤ੍ਰਿਕੁਟੀ ਵਿੱਚ ਅੱਠੇ ਪਹਿਰ ਆਪੇ ਹੀ ਜਾਪ ਹੁੰਦਾ ਹੈ। ਸਹਿਜ ਸੈਨ, ਸਹਿਜ ਪਦ ਦੇ ਵਿੱਚ ਸੈਨ ਬਿਰਾਜਣਾ ਹੋਇਆ ਤੇ ਸੁਖ ਮਨ ਨੂੰ ਦੇਣ ਵਾਲੀ ਭਗਤੀ ਰੂਪ ਨਾਰੀ ਪ੍ਰਾਪਤ ਹੋਈ ਹੈ।
ਊਦ ਕਮਲ ਬਿਗਸਇਆ,
ਮੂਧਾ ਜਿਹੜਾ ਕਮਲ ਸੀ ਉਹ ਖਿੜ ਗਿਆ ਹੈ। ਜੋਗੀਆਂ ਦਾ ਖੱਬੇ ਪਾਸੇ ਨੂੰ ਮਾਸ ਦੀ ਬੋਟੀ ਝੁਕੀ ਹੋਈ ਮੂਧਾ ਕਮਲ ਹੈ।
ਉਹਦਾ ਪ੍ਰਾਣਾਯਾਮ ਕਰਕੇ ਸਿੱਧਾ ਕਰਦੇ ਹੈ ਤੇ ਉਹਦੇ 'ਚ ਯੋਗਾਨੰਦ ਨੂੰ ਪ੍ਰਾਪਤ ਕਰਕੇ ਬਾਇ ਪਿੱਤ ਕਫ ਰੁਦਰ ਵਿਗਾੜ ਤੋਂ ਬਚ ਜਾਂਦੇ ਹੈ। ਇੱਧਰ ਮੂਧਾ ਕੌਲ ਹੈ ਜਿਹੜਾ ਮਨ ਬੇਮੁਖ ਹੋਇਆ। ਇਹ ਜਦੋਂ ਸ਼ਬਦ ਰੂਪੀ ਸੂਰਜ ਅੰਦਰ ਚੜ੍ਹਦਾ ਹੈ ਉਦੋਂ ਖਿੜਿਆ ਆਉਂਦਾ ਹੈ। ਇਹਦੀਆਂ ਕਰੁਣਾ ਮੈਤਰੀ ਮੋਤਾ ਅਪੇਖਿਆ ਇਹ ਪੰਖੜੀਆਂ ਖਿੜ ਆਉਂਦੀਆਂ, ਫਿਰ ਕਾਮ ਰੂਪੀ ਕਫ ਨਹੀਂ ਰਹਿੰਦਾ, ਫਿਰ ਕ੍ਰੋਧ ਰੂਪੀ ਪਿੱਤ ਨਹੀਂ ਰਹਿੰਦੀ, ਤੇ ਸਾਧ ਸੰਗਤ ਜੀ ਇਸੇ ਪ੍ਰਕਾਰ ਵਾਸ਼ਨਾ ਰੂਪੀ ਬਾਦੀ ਨਹੀਂ ਰਹਿੰਦੀ, ਰੋਸ ਰੂਪੀ ਕਿਸੇ ਦੇ ਰੋਸ ਕਰਨ ਰੂਪ ਗੁੱਸਾ ਕਰਨ ਰੂਪ ਰੁਦਰ ਵਿਗਾੜ ਨਹੀਂ ਰਹਿੰਦਾ। ਲੰਮੀ ਉਮਰ ਜੀਵਨ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਊਦ ਕਮਲ ਮੂਧਾ ਜਿਹੜਾ ਕਮਲ ਖਿੜ ਗਿਆ।
ਦੇਖੋ ਅਚਰਜ ਭਇਆ।
ਵੇਖੋ ਇਹ ਸੰਤ ਜਨੋ, ਐਸਾ ਅਚਰਜ ਪ੍ਰਾਪਤ ਹੋਇਆ ਹੈ।
ਜਿਹ ਠਾਕੁਰ ਕਉ ਸੁਨਤ ਅਗਾਧ ਬੋਧ,
ਦੇਖੋ ਅਚਰਜ ਰੂਪ ਹੀ ਹੋ ਗਏ, ਜਿਹੜਾ ਸਾਰਿਆਂ ਦਾ ਪ੍ਰਕਾਸ਼ ਹੈ ਆਪਣੇ ਆਪ ਤੋਂ ਸਵੈਂ ਪ੍ਰਕਾਸ਼ ਰੂਪ ਉਹ ਰੂਪ ਹੋ ਗਏ। ਵੇਖੋ ਜਿਹੜਾ ਸਾਰਿਆਂ ਦਾ ਆਧਾਰ ਹੈ ਤੇ ਨਿਰਾਧਾਰ ਰੂਪ ਹੈ, ਉਹ ਅਚਰਜ ਰੂਪ ਹੋ ਗਏ। ਹਾਂ,
ਜਿਹ ਠਾਕੁਰ ਕਉ ਸੁਨਤ ਅਗਾਧ ਬੋਧ,
ਜਿਸ ਠਾਕੁਰ ਸੁਆਮੀ ਨੂੰ ਅਗਾਧ ਬੇਅੰਤ ਬਹੁਤ ਵਿਚਾਰ ਸੁਣੀਦਾ ਸੀ, ਵੇਦ ਸ਼ਾਸਤਰ ਵੀ ਅੰਤ ਨਹੀਂ ਪਾ ਸਕਦੇ, ਤ੍ਰਿਗੁਣ ਵਿਸ਼ਾ ਵੇਦਾ ਹੈ।
ਸੋ ਹਿਰਦੈ ਗੁਰ ਦਇਆ।
ਉਹ ਸਤਿਗੁਰਾਂ ਨੇ ਹਿਰਦੇ 'ਚ ਹੀ ਸੁਖਿਆਤ ਕਰ ਦਿੱਤਾ। ਗੁਰਾਂ ਨੇ ਐਸੀ ਮਿਹਰ ਕੀਤੀ, ਹਿਰਦੇ 'ਚ ਮਿਲਾਤਾ।
ਰਹਾਉ। ਜੋਏ ਦੂਤ ਮੋਹਿ ਬਹੁਤ ਸੰਤਾਵਤ,
ਜਿਹੜੇ ਦੂਤ ਕਾਮ ਕ੍ਰੋਧ ਸਾਨੂੰ ਬੜਾ ਦੁੱਖ ਦਿੰਦੇ, ਸੰਤਾਉਂਦੇ ਰਹਿੰਦੇ ਸੀ, ਦੁਖੀ ਕਰਦੇ ਸੀ,
ਤੇ ਭਿਆਨਕ ਭਇਆ।
ਉਹ ਤੇ ਭਿਆਨਕ ਪਿਆ ਤੇ ਬਾਹਲੇ ਭਿਆਨਕ, ਬੜੇ ਭੈਦਾਇਕ ਜਿਨ੍ਹਾਂ ਦਾ ਭੈ ਸੀ, ਬੜਾ ਭੈ ਸੀ ਜਿਨ੍ਹਾਂ ਦਾ, ਉਹ ਹੁਣ ਅਨਕ ਭਿਆਂ ਦੇ ਸਹਿਤ ਹੋ ਗਏ। ਤੇ ਭੈ ਅਨਕ ਭਿਆ, ਅਨੇਕਾਂ ਡਰਾਂ ਦੇ ਡਰਾਕਲ ਹੋ ਗਏ, ਡਰ ਗਏ, ਇਸ ਤਰ੍ਹਾਂ ਡਰਨ ਲੱਗ ਗਏ ਮਹਾਂਪੁਰਖ ਤੋਂ।
ਕਰਹਿ ਬੇਨਤੀ ਰਾਖ ਠਾਕੁਰ ਤੇ,
ਉਹ ਬੇਨਤੀ ਕਰਦੇ ਅਸੀਂ ਹੋਰ ਕਿਸੇ ਅਗਿਆਨੀ ਨੂੰ ਜਾ ਚਿੰਬੜਾਂਗੇ, ਬਾਬਾ ਤੈਨੂੰ ਛੱਡ ਜਾਂਦੇ ਹਾਂ, ਸਾਨੂੰ ਠਾਕੁਰ ਤੋਂ ਕਿਤੇ ਉੱਕਾ ਹੀ ਸਾਡਾ ਨਾਸ ਨਾ ਕਰਾ ਦੇਈਂ। ਇਸ ਤਰ੍ਹਾਂ ਬੇਨਤੀਆਂ ਕਰਦੇ ਆ ਜਮਦੂਤ ਵੀ।
ਹਮ ਤੇਰੀ ਸਰਨ ਆਇਆ।
ਇਸੇ ਤਰ੍ਹਾਂ ਕਾਮ ਕ੍ਰੋਧ ਵੀ ਅਗਿਆਨੀਆਂ ਨੂੰ ਚਿੰਬੜਨ ਨੂੰ ਤਿਆਰ ਹੈ, ਗਿਆਨਵਾਨ ਨੂੰ ਛੱਡ ਕੇ। ਕਹਿੰਦੇ ਅਸੀਂ ਤੇਰੀ ਸ਼ਰਨ ਹੈ ਮਹਾਂਪੁਰਖ।
ਜਹ ਭੰਡਾਰ ਗੋਬਿੰਦ ਕਾ ਖੁੱਲਿਆ,
ਜੈ ਭੰਡਾਰ ਜੈ, ਇਹ ਜਿਹੜੀ ਸਾਧ ਸੰਗਤ ਹੈ, ਇਹ ਗੋਬਿੰਦ ਦਾ ਭੰਡਾਰਾ ਖੁੱਲਿਆ ਹੋਇਆ ਜਿਹੜੇ ਦਰਸ਼ਨ ਕਰ ਰਹੇ ਆਪਾਂ, ਜਿਹਦੇ ਪੂਰਨ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਨੂੰ ਇਹ ਸਾਧ ਸੰਗਤ ਰੂਪੀ ਭੰਡਾਰਾ ਮਿਲਿਆ ਹੈ।
ਜਿਹ ਪ੍ਰਾਪਤ ਤਿਹ ਲਿਆ।
ਉਹਨਾਂ ਨੇ ਇਹਦੇ ਵਿੱਚੋਂ ਨਾਮ ਰੂਪੀ ਵਸਤੂ ਨੂੰ ਲੈਣਾ ਕੀਤਾ ਹੈ।
ਏਕ ਰਤਨ ਮੋਕੋ ਗੁਰ ਦੀਨਾ,
ਸਾਨੂੰ ਤਾਂ ਗੁਰਾਂ ਨੇ ਸ਼ਬਦ ਰੂਪੀ ਇੱਕ ਰਤਨ ਬਖਸ਼ ਦਿੱਤਾ ਹੈ।
ਮੇਰਾ ਮਨ ਤਨ ਸੀਤਲ ਥਿਆ।
ਇਸ ਸ਼ਬਦ ਕਰਕੇ ਸਾਡਾ ਮਨ ਵੀ ਸੀਤਲ ਹੋ ਗਿਆ, ਤਨ ਦੇ ਵੀ ਵਿਕਾਰ ਮਿਟ ਗਏ, ਮਨ ਦੀਆਂ ਵਾਸ਼ਨਾ ਮਿਟ ਗਈਆਂ, ਇਹ ਸੀਤਲਤਾ ਦੇ ਸਹਿਤ ਹੋ ਗਏ, ਨਿਰੰਤਰ ਹੋ ਗਏ ਸੀਤਲ।
ਏਕ ਬੂੰਦ ਗੁਰ ਅੰਮ੍ਰਿਤ ਦੀਨੋ,
ਇੱਕ ਬੂੰਦ ਅੰਮ੍ਰਿਤ ਦੀ ਗੁਰੂ ਸਾਹਿਬ ਨੂੰ ਦਿੱਤੀ, ਜਿਸ ਪ੍ਰਕਾਰ ਦਾਨ ਸਿੰਘ ਨੂੰ ਬਖਸ਼ਿਆ ਸੀ ਦਸਵੇਂ ਪਾਤਸ਼ਾਹ ਨੇ,
ਤਾਂ ਅਟਲ ਅਮਰ ਨਾ ਮੁਆ।
ਤਾਂ ਅਸੀਂ ਟਲਣ ਤੋਂ ਰਹਿਤ ਪਦਵੀ ਨੂੰ ਪਾ ਲਿਆ। ਜੋ ਸਰੂਪ ਟਲਣ ਤੋਂ ਰਹਿਤ ਹੈ, ਇੱਕ ਰਸ ਹੈ ਤੇ ਅਮਰ ਮ੍ਰਿਤੂ ਤੋਂ ਰਹਿਤ ਹੈ। ਹੁਣ ਕਦੇ ਉਹ ਸਰੂਪ ਨੂੰ ਪਾ ਕੇ ਮਰਦੇ ਨਹੀਂ ਹੈ, ਮੌਤ ਦੇ ਵੱਸ ਨਹੀਂ ਪੈਂਦੇ।
ਭਗਤ ਭੰਡਾਰ ਗੁਰੂ ਨਾਨਕ ਕਉ ਸੌਂਪੇ,
ਇਹ ਭਗਤੀ ਦੇ ਭੰਡਾਰੇ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਰਾਮਦਾਸ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਸਾਨੂੰ ਸੌਂਪ ਦਿੱਤੇ, ਬਖਸ਼ਿਸ਼ ਐਸੀ ਕਰਤੀ।
ਫਿਰ ਲੇਖਾ ਮੂਲ ਨਾ ਲਿਆ।
ਮੁੜ ਕੇ ਫਿਰ ਹਿਸਾਬ ਨਹੀਂ ਲਿਆ ਵੀ ਤੁਸੀਂ ਕਿੱਥੇ ਖਰਚੇ ਹੈ। ਖਾਵੋ ਖਰਚੋ ਤੋਟ ਨਾ ਆਵੇ ਹਲਤ ਪਲਤ ਕੇ ਸੰਗੇ, ਲਾਲ ਖਜ਼ਾਨਾ ਗੁਰੂ ਨਾਨਕ ਕੋ ਦੀਆ, ਇਹ ਮਨ ਹਰ ਰੰਗ ਰੰਗੇ। ਫਿਰ ਹਿਸਾਬ ਕਿਤਾਬ ਨਹੀਂ ਮੰਗਿਆ, ਲੱਖਾਂ ਜੀਆਂ ਕਰੋੜਾਂ ਦਾ ਉਧਾਰ ਕਰਤਾ ਮਹਾਰਾਜ ਨੇ ਇਹ ਅੰਮ੍ਰਿਤ ਨਾਮ ਦੀ ਬਖਸ਼ਿਸ਼ ਦੇ ਕੇ।
ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਤਾਂ ਅਟਲ ਅਮਰ ਨਾ ਮੁਆ।
ਤਾਂ ਟਲ ਅਮਰ ਨਾ ਮੁਆ, ਭਗਤ ਭੰਡਾਰ ਗੁਰੂ ਨਾਨਕ ਕੋ ਸੌਂਪੇ, ਫਿਰ ਲੇਖਾ ਮੂਲ ਨ ਲਏ।
ਭਗਤ ਭੰਡਾਰ ਗੁਰੂ ਨਾਨਕ ਕਉ ਸੌਂਪੇ, ਨਾ ਲਿਆ।
ਇਹ ਰਾਰੇ ਨੂੰ ਸਿਹਾਰੀ ਕਰਕੇ ਗੁਰੂ ਰਾਮਦਾਸ ਦਾ ਬਾਅਦ ਗੁਰੂ ਸ਼ਬਦ ਸਮਝਣਾ। ਜੇ ਰਾਰਾ ਮੁਕਤਾਂ ਦਾ ਫਿਰ ਗੁਰੂ ਨਾਨਕ ਸਾਹਿਬ ਦਾ ਹੋ ਜਾਂਦਾ। ਇਹ ਗੁਰਾਂ ਨੇ ਨਾਨਕ ਗੁਰੂ ਅਰਜਨ ਦੇਵ ਜੀ ਕਹਿੰਦੇ ਹੈ ਸਾਨੂੰ ਸੌਂਪੇ ਹੈ, ਮੂਲ ਕੋਈ ਹਿਸਾਬ ਕਿਤਾਬ ਫਿਰ ਲਿਆ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀਓ।
ਖਾਲਸਾ
ਸੋਰਠ ਮਹੱਲਾ ਪੰਜਵਾ। ਚਰਨ ਕਮਲ ਸਿਉ ਜਾ ਕਾ ਮਨ ਲੀਨਾ।
ਸਤਿਗੁਰੂ ਮਹਾਰਾਜ ਸਾਹਿਬ ਕਿਰਪਾ ਨਿਧਾਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰਮੁਖਾਂ ਦੀ ਤੇ ਮਨਮੁਖਾਂ ਦੀ ਅਵਸਥਾ ਦਿਖਾਉਂਦੇ ਹਨ। ਇਸ ਪਵਿੱਤਰ ਸ਼ਬਦ ਸਿੱਖਾਂ ਦੇ ਪੁੱਛਣ ਤੋਂ ਹਜ਼ੂਰ ਫਰਮਾਉਂਦੇ ਹਨ,
ਚਰਨ ਕਮਲ ਸਿਉ ਜਾ ਕਾ ਮਨ ਲੀਨਾ,
ਹੇ ਗੁਰਸਿੱਖੋ, ਜਿਨ੍ਹਾਂ ਦਾ ਮਹਾਰਾਜ ਦੇ ਚਰਨਾਂ ਕਮਲਾਂ 'ਚ ਮਨ ਲੀਨ ਹੋ ਗਿਆ, ਮਿਲ ਗਿਆ ਹੈ,
ਸੇ ਜਨ ਤ੍ਰਿਪਤ ਅਘਾਈ।
ਉਹ ਪੁਰਖ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਗਏ ਅਤੇ ਇਸੇ ਪ੍ਰਕਾਰ ਬ੍ਰਹਮ ਲੋਕ ਆਦਿਕਾਂ ਦਿਵ ਭੋਗਾਂ ਵੱਲੋਂ, ਸਵਰਗ ਆਦਿਕਾਂ ਦੇ ਸੁੱਖਾਂ ਵੱਲੋਂ ਵੀ ਉਹ ਰੱਜ ਗਏ ਹਨ। ਆਤਮ ਤ੍ਰਿਪਤੀ ਕਰਕੇ ਉਹ ਰੱਜ ਗਏ ਹਨ।
ਗੁਣ ਅਮੋਲ ਜਿਸ ਹਿਰਦੈ ਨਾ ਵਸਿਆ,
ਜਿਸ ਵਾਹਿਗੁਰੂ ਦੇ ਅਮੋਲਕ ਗੁਣ ਹਨਗੇ ਜੋ ਕਿਤੋਂ ਮੁੱਲ ਨਹੀਂ ਪ੍ਰਾਪਤ ਹੋ ਸਕਦੇ, ਕੰਚਨ ਸਿਉ ਪਾਈਐ ਨਹੀਂ ਤੋਲ, ਉਹ ਜਿਨ੍ਹਾਂ ਦੇ ਹਿਰਦੇ 'ਚ ਅਮੋਲਕ ਗੁਣਾਂ ਵਾਲਾ ਪਰਮੇਸ਼ਰ ਵਸ ਗਿਆ ਹੈ।
ਗੁਣ ਅਮੋਲ ਜਿਸ ਹਿਰਦੈ ਨਾ ਵਸਿਆ,
ਜਿਨ੍ਹਾਂ ਦੇ ਹਿਰਦੇ 'ਚ ਉਹ ਅਮੋਲਕ ਗੁਣਾਂ ਵਾਲਾ ਪਰਮੇਸ਼ਰ ਨਹੀਂ ਵਸਿਆ,
ਤੇ ਨਰ ਤ੍ਰਿਸ਼ਨ ਤ੍ਰਿਖਾਈ।
ਉਹ ਪੁਰਖ ਸਾਧ ਸੰਗਤ ਤ੍ਰਿਸ਼ਨਾ ਕਰਕੇ ਤਿਹਾਏ ਹੀ ਰਹਿੰਦੇ ਹਨ। ਲੋਕ ਪਰਲੋਕ ਦੇ ਪਦਾਰਥਾਂ ਦੀ ਪ੍ਰਾਪਤੀ ਕਰਕੇ ਵੀ ਉਹਨਾਂ ਦੀ ਤ੍ਰਿਖਾ ਨਹੀਂ ਮਿਟਦੀ ਤ੍ਰਿਸ਼ਨਾ ਦੀ।
ਹਰ ਆਰਾਧੇ ਅਰੋਗ ਅਨਦਾਈ।
ਜਿਹੜੇ ਗੁਰਮੁਖ ਹਰੀ ਅਕਾਲ ਪੁਰਖ ਨੂੰ ਅਰਾਧਦੇ ਹੈ, ਉਹ ਸਾਰਿਆਂ ਰੋਗਾਂ ਤੋਂ, ਹੰਕਾਰ ਆਦਿਕਾਂ ਤੋਂ, ਅਗਿਆਨ ਆਦਿਕਾਂ ਤੋਂ ਰਹਿਤ ਹੋ ਗਏ ਹੈ ਤੇ ਸਰੂਪ ਦਾ ਆਨੰਦ ਆ ਕੇ ਪ੍ਰਾਪਤ ਹੋ ਗਿਆ ਹੈ।
ਜਿਸਨੂੰ ਵਿਸਰੈ ਮੇਰਾ RAM ਸਨੇਹੀ,
ਫੇਰ ਸਾਗਤਾਂ ਦੀ ਇੱਕ ਤੋਂ ਕਹਿੰਦੇ ਹੈ, ਜਿਨ੍ਹਾਂ ਨੂੰ ਮੇਰਾ ਰਾਮ ਪਿਆਰਾ ਸਨੇਹੀ ਪਿਆਰਾ ਭੁੱਲ ਜਾਂਦਾ ਹੈ,
ਤਿਸ ਲਾਖ ਬੇਦਨ ਜਾਣ ਆਈ।
ਉਹ ਭਾਵੇਂ ਅਰੋਗੀ ਤੁਹਾਨੂੰ ਦਿਸਦੇ ਹੈ, ਉਹਨਾਂ ਨੂੰ ਜਾਣਨਾ ਕਰੋ ਲੱਖਾਂ ਹੀ ਬੇਦਨ ਪੀੜਾ ਆ ਕੇ ਪ੍ਰਾਪਤ ਹੋਈਆਂ, ਐਸੇ ਉਹ ਚਿੰਤਾ ਦੀ ਪੀੜਾ ਕਰਕੇ, ਅਗਿਆਨ ਦੀ ਪੀੜਾ ਕਰਕੇ ਪੀੜਤ ਰਹਿੰਦੇ ਹਨ।
ਰਹਾਉ। ਜਿਹ ਜਨ ਓਟ ਗਹੀ ਪ੍ਰਭ ਤੇਰੀ,
ਜਿਸ ਭਗਤ ਜਨ ਨੇ ਹੇ ਮਹਾਰਾਜ ਤੇਰੀ ਓਟ ਟੇਕ ਪਕੜੀ ਹੈ,
ਸੇ ਸੁਖੀਏ ਪ੍ਰਭ ਸਰਣੇ।
ਹੇ ਮਹਾਰਾਜ ਆਪ ਦੀ ਸ਼ਰਨ ਪੈ ਕੇ ਉਹ ਸੁਖੀ ਹੋ ਗਏ ਹਨ।
ਜਿਹ ਨਰ ਬਿਸਰਿਆ ਪੁਰਖ ਵਿਧਾਤਾ,
ਜਿਨ੍ਹਾਂ ਪੁਰਸ਼ਾਂ ਨੂੰ ਇਹ ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਤੂੰ ਭੁੱਲ ਗਿਆ ਹੈ,
ਤੇ ਦੁਖੀਆ ਮਹਿ ਗਣਨੇ।
ਉਹ ਦੁਖੀਆਂ ਦੇ ਵਿੱਚ ਗਿਣੇ ਜਾਂਦੇ ਹਨ, ਸੁਖੀ ਨਹੀਂ ਹਨ ਉਹ।
ਜਿਹ ਗੁਰ ਮਾਨ ਪ੍ਰਭੂ ਲਿਵ ਲਾਈ,
ਜਿਨ੍ਹਾਂ ਜਿਨ੍ਹਾਂ ਨੇ ਇਹ ਸਤਿਗੁਰੂ ਆਪ ਨੂੰ ਮੰਨਿਆ ਹੈ, ਉਹਨਾਂ ਦੀ ਪਰਮੇਸ਼ਰ 'ਚ ਆਪ ਨੂੰ ਲਿਵ ਲਗਾਤੀ ਹੈ।
ਤੇ ਮਹਾ ਆਨੰਦ ਰਸ ਕਰਿਆ।
ਉਹਨਾਂ ਨੂੰ ਸੱਚੇ ਪਾਤਸ਼ਾਹ ਮਹਾਰਸ ਬ੍ਰਹਮਾਨੰਦ ਰਸ ਪ੍ਰਾਪਤ ਕੀਤਾ ਹੈ।
ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ,
ਜਿਨ੍ਹਾਂ ਨੇ ਇਹ ਪ੍ਰਭੂ ਅਕਾਲ ਪੁਰਖ ਆਪ ਨੂੰ ਭੁਲਾ ਦਿੱਤਾ ਹੈ, ਸਤਿਗੁਰਾਂ ਤੋਂ ਬੇਮੁਖ ਹੋ ਗਏ ਹਨ।
ਤੇ ਨਰਕ ਘੋਰ ਮਹਿ ਪਰਿਆ।
ਉਹ ਤਾਂ ਭਿਆਨਕ ਨਰਕ ਵਿੱਚ ਹੀ ਪਏ ਹੋਏ ਹਨ।
ਜਿਤ ਕੋ ਲਾਇਆ ਤਿਤ ਹੀ ਲਾਗਾ,
ਉਹਨਾਂ ਦੀ ਵਾਸ਼ਨਾ ਅਨੁਸਾਰ ਆਪ ਫਲ ਪ੍ਰਦਾਤੇ ਹੋ। ਜਿਸ ਜਿਸ ਪਾਸੇ ਕੋਈ ਲਾਇਆ ਹੈ, ਉਸ ਪਾਸੇ ਉਹਨਾਂ ਦੀ ਵਾਸ਼ਨਾ ਅਨੁਸਾਰ ਉਹਦੀ ਪ੍ਰਵਿਰਤੀ ਉਸ ਪਾਸੇ ਲੱਗਾ ਹੈ।
ਤੈਸੋ ਹੀ ਵਰਤਾਰਾ।
ਉਹ ਹਜੇ ਉਹਨਾਂ ਦਾ ਵਰਤਾਰਾ ਰਾਜਸੀ, ਤਾਮਸੀ, ਸੰਤਕੀ ਸੁਭਾਵਾਂ ਅਨੁਸਾਰ ਪ੍ਰਤੀਤ ਹੋ ਰਿਹਾ ਹੈ।
ਨਾਨਕ ਸਹਿ ਪਕਰੀ ਸੰਤਨ ਕੀ,
ਅਸੀਂ ਤਾਂ ਸਤਿਗੁਰੂ ਜੀ ਕਹਿੰਦੇ ਨੇ ਮਹਾਰਾਜ ਸਹਿ ਨਾਮ ਟੇਕ, ਸੰਤਾਂ ਦੀ ਸਹਾਇਤਾ ਲੈ ਕੇ ਓਟ ਪਕੜੀ ਹੈ ਸਾਧ ਸੰਗਤ ਦੀ।
ਹਿਰਦੈ ਭਏ ਮਗਨ ਚਰਨਾਰਾ।
ਇਉਂ ਹਿਰਦੇ 'ਚ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਮਸਤ ਹੋ ਗਏ ਹੈ, ਹਿਰਦੇ ਵਿੱਚੋਂ ਹੀ ਮਹਾਰਾਜ ਪ੍ਰਾਪਤ ਹੋ ਗਏ ਹਨ।